ਤੇ ਵੀ ਇਹ ਤੇ ਦਵਾਈਆਂ ਜਿਹੜੀਆਂ ਮਿਸਯੂਜ਼ ਹੋਣ ਵਾਲੀਆਂ ਹਨ 10 ਤਰ੍ਹਾਂ ਦੀਆਂ ਦਵਾਈਆਂ ਉਹ ਜ਼ਬਤ ਕੀਤੀਆਂ ਗਈਆਂ ਲਿਕੇ ਭੇਜਿਆ ਜਾ ਰਿਹਾ ਸਰ ਕਵਰੀ ਕੀ ਹੈਗੀ 10 ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਉਹ ਕੀਤੀਆਂ ਗਈਆਂ ਉਹ ਚ ਮਿਸਯੂਜ਼ ਹੋਣ ਵਾਲੀਆਂ ਦਵਾਈਆਂ ਹੈਗੀਆਂ ਤੇ ਉੱਚ ਅਧਿਕਾਰੀਆਂ ਨੂੰ ਕਾਰਵਾਈ ਲਈ ਲਿਕੇ ਭੇਜਿਆ ਜਾ ਰਿਹਾ ਜਿਹੜਾ ਪਰਚੇਜ਼ ਤੇ ਸੇਲ ਜਿਹੜੀ ਹੈ ਰਿਕਾਰਡ ਉਹ ਚ ਕਮੀਆਂ ਪਾਈਆਂ ਗਈਆਂ ਇਸ ਕਰਕੇ ਜ਼ਬਤ ਕਰ ਲਈ ਗਈਆਂ ਸਰ ਕੋਈ ਜਿਹੜਾ ਮੌਜੂਦਾ ਜਦੋਂ ਮਿਲੇ ਨਾਲ ਸੇਲ ਕੋਡ ਪਰਚੇਜ਼ ਕੋਡ ਵਿੱਚ ਖਾਮੀਆਂ ਸੀਗੀਆਂ ਇਸ ਕਰਕੇ ਜ਼ਬਤ ਕਰ ਲਈਆਂ ਗਈਆਂ ਡਰਗ ਡਿਪਾਰਟਮੈਂਟ ਨੇ ਜੁਆਇੰਟ ਜਿਹੜੀ ਇਨਸਪੈਕਸ਼ਨ ਕੀਤੀ ਗਈ ਹੈ ਉਹਤੇ ਟ੍ਰੈਗਾ ਦੇ ਜਿਹੜੇ ਹੈਗੇ ਆ ਉਹ ਜਿਹੜੇ ਕੈਪਸੂਲ ਹੈ ਉਹ ਸੀਜ਼ ਕਰ ਲਏਗੇ ਆ ਡਰਗਨ ਸਟੋਰ ਨੇ ਆਪਣੀ ਰੂਟੀਨ ਚ ਚੈਕਿੰਗ ਕੀਤੀ ਇਹਦੇ ਵਿੱਚ ਕੋਈ ਕੋਈ ਦੋ ਰਾਏ ਨਹੀਂ ਸਾਡੇ ਕੋਲ ਜਿਹੜੀ ਚੀਜ਼ ਜਿਹੜੀ ਟ੍ਰੈਗਾਬਲਿਨ ਜੋ ਵੀ ਜਿਹੜੇ ਕਹਿੰਦੇ ਆ ਜਿਹੜੀ ਅਵੇਲੇਬਲ ਹੋਈ ਆ ਉਹਦੇ ਬਿੱਲ ਸੀ ਉਹ ਦੱਸਿਆ ਉਹਨਾਂ ਨੂੰ ਤੇ ਬਾਕੀ ਜਿਹੜੀ ਕੁਆਂਟੀਟੀ ਆ ਉਹ ਡਰਗਨ ਸਟੋਰ ਨੂੰ ਜਿਆਦਾ ਪਤਾ ਮਨ ਤੋਂ ਪਤਾ ਨਹੀਂ ਕੋਈ ਅਜਿਹੀ ਗੱਲ ਨਹੀਂ ਹੈਗੀ ਐਕਸਪਾਇਰ ਕੁਝ ਜਿਹੜੀਆਂ ਦਵਾਈਆਂ ਜਿਹਨਾਂ ਦਾ ਬਿੱਲ ਬਿੱਲ ਤੇ ਆ ਸੀ ਪਰ ਉਹਨਾਂ ਨੂੰ ਲੈ ਕੇ ਜਾਣੀ ਪਈ ਪੁੱਕ ਚ ਉਹ ਮਤਲਬ ਕੋਈ ਵੀ ਚੋਂ ਮਿਸਪਲੇਸ ਨਾ ਮਤਲਬ ਨਹੀਂ ਜਿਹੜੀ ਆ ਉਹ ਭਰੀ ਗਈ ਕੋਈ ਖਾਲੀ ਰਹਿ ਗਈ ਇਸ ਤਰ੍ਹਾਂ ਅੱਗੇ ਚਲ ਗਈ ਕੋ ਡੇਟ ਜਾਂ ਕੋ ਪਿੱਛੇ ਇਸ ਤਰ੍ਹਾਂ ਸਾਰੀਆਂ ਜਿੰਨੀਆਂ ਸੀ ਇਹ ਸਟਾਫ ਇਹ ਸਾਰੇ ਆ ਠੀਕ ਆ ਭਾਈ